ये ही स्पेशल हमारे यहाँ माना जाता है और ये ऐसा चीज़ है कि हमारे सारे धर्म के लोग इसको अच्छे खुशी से इसको योग कर प्रयोग करते हैं, इसको इस्तेमाल कर यूज़ करते हैं।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਲਵੋ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਇਹੀ ਸੁਨੇਹਾ ਦਿੱਤਾ ਸੀ, ਨਾ ਕੋ ਹਿੰਦੂ ਨਾ ਕੋ ਮੁਸਲਮਾਨ। ਇਹ ਸੁਨੇਹਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਸੀ। ਇੱਕ ਪਾਸੇ ਜਿੱਥੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਅਸੀਂ ਕਹਿ ਸਕਦੇ ਹਾਂ ਪਾਠ ਚੱਲ ਰਿਹਾ, ਦੂਸਰੇ ਪਾਸੇ ਜੋ ਤਸਵੀਰ ਹੈ ਇਸ ਵਕਤ ਨਮਾਜ਼ ਪੜ੍ਹੀ ਜਾ ਰਹੀ ਹੈ। ਬਹੁਤ ਹੀ ਸੁੰਦਰ ਤਸਵੀਰ, ਬਹੁਤ ਹੀ ਵਿਲੱਖਣ ਤਸਵੀਰ ਅਸੀਂ ਕਹਿ ਸਕਦੇ ਹਾਂ। ਸਭ ਤੋਂ ਸੋਹਣੀ ਤਸਵੀਰ ਮੈਂ ਕੈਮਰਾ ਪਰਸਨ ਨੂੰ ਕਹੂੰਗੀ ਕਿ ਜ਼ੂਮ ਕਰਕੇ ਦਿਖਾਉਣ ਕਿ ਨਾਲ ਦੀ ਨਾਲ ਜਿਹੜੇ ਇੱਕ ਬਾਪੂ ਜੀ ਨੇ ਜਿਹੜੇ ਜਿਨ੍ਹਾਂ ਨੇ ਪੱਗ ਬੰਨੀ ਹੋਈ ਹੈ, ਸਿੱਖ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਵੇਈ ਨਦੀ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਕਈ ਦਿਨ ਅਲੋਪ ਰਹੇ ਤਾਂ ਉਹਨਾਂ ਨੇ ਇੱਕੋ ਹੀ ਸੁਨੇਹਾ ਦਿੱਤਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਸੋ ਉਸੇ ਤਰ੍ਹਾਂ ਦੀ ਜਿਹੜੀ ਧਾਰਮਿਕ ਭਾਈਚਾਰਕ ਸਾਂਝ ਦੀ ਤਸਵੀਰ ਹੈ ਉਹ ਸ਼ੰਭੂ ਬਾਰਡਰ ਤੇ ਦਿਖਾਈ ਦੇ ਰਹੀ ਹੈ। ਤੁਸੀਂ ਤਸਵੀਰ 'ਚ ਦੇਖ ਸਕਦੇ ਹੋ, ਮਲੇਰਕੋਟਲਾ ਤੋਂ ਖਾਸ ਤੌਰ ਤੇ ਸ਼ੰਭੂ ਬਾਰਡਰ ਦੇ ਵਿੱਚ ਆਪਣੀ ਸਾਂਝ ਪਾਉਣ ਦੇ ਲਈ ਪਹੁੰਚੇ ਨੇ। ਗੱਲਬਾਤ ਕਰਦੇ ਆ ਕਿ ਆਖਿਰ ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਸਭ ਚੀਜ਼ਾਂ ਆਈਆਂ। ਹਾਲਾਂਕਿ ਇਹ ਸਾਡਾ ਦੇਸ਼ ਜਿਹੜਾ ਹੈ ਪੂਰਾ ਗੁਲਦਸਤਾ ਹੈ, ਹਰ ਇੱਕ ਧਰਮ, ਜ਼ਾਤ, ਮਹਿਜ਼ਬ ਦੇ ਲੋਕ ਜਿਹੜੇ ਨੇ ਇਸ ਦੇਸ਼ 'ਚ ਰਹਿੰਦੇ ਨੇ। ਸੋ ਅੱਜ ਸ਼ੰਭੂ ਬਾਰਡਰ ਦੇ ਉੱਤੇ ਤੁਸੀਂ ਸੋਚਿਆ, ਮਲੇਰਕੋਟਲੇ ਤੋਂ ਖਾਸ ਤੌਰ ਤੇ ਆਏ ਹੋ, ਇਸ ਧਰਨੇ ਦੇ ਲਈ ਕੀ ਕਹਿਣਾ ਚਾਹੋਗੇ?
ਇਸ ਧਰਨੇ ਲਈ ਅਮ, ਅਸੀਂ ਇਹ ਸਾਡਾ ਆਪਣਾ ਧਰਨਾ ਹੈ ਜੀ, ਅਸੀਂ ਖੁਦ ਕਿਸਾਨ ਆ। ਅਸੀਂ ਇਹ ਆਪਣੇ ਹੱਕਾਂ ਦੀ ਲੜਾਈ ਲੜਨ ਲਈ ਜਿਹੜੇ ਸਾਡੇ ਇੱਥੇ ਭਰਾ ਆਏ ਨੇ, ਅਸੀਂ ਉਹਨਾਂ ਦੀ ਸਹਾਇਤਾ ਲਈ ਅਸੀਂ ਉਰੇ ਆਏ ਹਾਂ। ਹਾਂਜੀ।
ਬਾਬਾ ਜੀ, ਜਿਵੇਂ ਮੈਂ ਸ਼ੁਰੂਆਤ ਕੀਤੀ ਕਿ ਗੁਰੂ ਨਾਨਕ ਦੇਵ ਜੀ ਨੇ ਜਦੋਂ ਵੇਈ ਨਦੀ ਦੇ ਵਿੱਚ ਉਹ ਅਲੋਪ ਰਹੇ ਸੀ, ਉਹਨਾਂ ਨੇ ਸੁਨੇਹਾ ਦਿੱਤਾ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਉਹੀ ਤਸਵੀਰ ਦੁਬਾਰਾ ਦੁਹਰਾਈ ਜਾ ਰਹੀ।
ਹਾਂਜੀ, ਉਹਨਾਂ ਦਾ ਇਹੀ ਦੱਸਿਆ ਸੀਗਾ ਵੀ ਨਾ ਕਿਸੇ ਜਾਤ ਪਾਤ ਨਾਲ ਕੋਈ ਨਹੀਂ ਹੈਗਾ, ਸਾਰੇ ਏਕਤਾ ਵਾਲੀ ਆ ਕਿ ਗੁਰੂ ਦੇ ਸਿੱਖ ਆ, ਗੁਰੂ ਦੇ ਸੇਵਕ ਆ ਸਾਰੇ, ਕੋਈ ਜਾਤ ਪਾਤ ਉਹਨਾਂ ਨਾਲ ਨਹੀਂ ਕਿਸੇ ਨਾਲ ਰੱਖੀ ਹੈਗੀ। ਤੇ ਇਸੇ ਕਰਕੇ ਜ਼ਿਮੀਂਦਾਰ ਵੀ ਜਿਹੜੇ ਹੈਗੇ ਭਾਈਚਾਰਾ ਆ, ਇਹ ਜਾਤ ਪਾਤ ਕਿਸੇ ਨਾਲ ਨਹੀਂ ਰੱਖਦਾ, ਅੰਨਦਾਤਾ ਆ, ਅੰਨਦਾਤਾ ਆ। ਇਹ ਕਿਸੇ ਨੂੰ ਵੀ ਮਾੜੇ ਲਫ਼ਜ਼ਾਂ ਨਾਲ ਨਹੀਂ ਬੋਲਦਾ। ਮੋਦੀ ਸਰਕਾਰ ਜਿਹੜੀ ਹੈਗੀ ਆ ਜਾਂ ਖੱਟਰ ਸਰਕਾਰ ਹੈਗੀ ਆ, ਉਹ ਭੈੜੇ ਲਫ਼ਜ਼ਾਂ ਨਾਲ ਬੋਲਦੀ ਆ, ਉਹ ਬੰਬ ਸੁੱਟਦੀ ਆ ਜਾਂ ਅਥਰੂ ਗੈਸ ਸੁੱਟਦੀ ਆ, ਗੋਲੀਆਂ ਮਾਰਦੀ ਆ। ਅਸੀਂ ਜਿਹੜੇ ਭਾਈਚਾਰਾ, ਅਸੀਂ ਏਕਤਾ ਹੈ ਸਾਡੀ।
ਸੋ ਜਿਵੇਂ ਗੁਰਬਾਣੀ ਦੇ ਵਿੱਚ ਵੀ ਖਾਸ ਤੌਰ ਤੇ ਲਿਖਿਆ ਗਿਆ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਲਵੋ। ਅੱਜ ਦੇ ਇਸ ਜੋ ਅੰਦੋਲਨ ਚੱਲ ਰਿਹਾ, ਤੁਸੀਂ ਪਹੁੰਚੇ ਹੋ, ਪਹਿਲਾਂ ਤਾਂ ਅਸੀਂ ਖਾਸੀਅਤ ਵੀ ਜਾਣਨਾ ਚਾਹਾਂਗੇ ਕਿ ਲੰਗਰ ਚੱਲਦੇ ਨੇ ਬਹੁਤ ਤਰ੍ਹਾਂ ਦੇ, ਦੇਗ ਹੀ ਕਿਉਂ ਵਰਤਾਈ ਜਾਂਦੀ?
ये ही स्पेशल हमारे यहाँ माना जाता है और ये ऐसा चीज़ है कि हमारे सारे धर्म के लोग इसको अच्छे खुशी से इसको योग कर प्रयोग करते हैं, इसको इस्तेमाल कर यूज़ करते हैं। इसलिए ताकि जब हम चीज़ को ऐसी चीज़ बना के ले जाएं, अच्छी से अच्छी चीज़ बना के ले जाए तो मन खुश होके वो दिल को खाए उसको, ताकि उसका मन खुश हो जाए और उसको हौसला दे सके। क्या है नहीं, ये ये नहीं कोई ज़रूरी नहीं कि यही चावल हो, को और भी ला सकते हैं।
क्या खासियत है मतलब इस
ये चावल तो ये है कि बहुत महंगा चावल होता है, ये एक सौ बीस तीस रुपया किलो का होता है। फिर मटेरियल बहुत लगता है इसमें, मावा लगते हैं और ड्राई फ्रूट लगते हैं और बनाने वाले भी बहुत पैसे लगते हैं। स्पेशल बर्तन के अंदर तांबे के बर्तन में बनता है खाना, किसी और बर्तन में नहीं बनता और हर कोई बना नहीं सकता ये। तो इसे मलेरकोटला में मशहूर है ये, इसीलिए अपने मलेरकोटला की पहचान के वास्ते अपने अपने भाइयों की भाई या और कोई ऐसे मौका हो, हम उसके वास्ते अपने तौर पे इसको पेश करते हैं ताकि वो खुश होके खा। वो सब भाई पसंद भी करते हैं और चाहते भी है और कहते भी बहुत अच्छा है, हम पसंद करते हैं, इसलिए मन पसंद के लिए हम ले आते हैं।
ਜੀ, ਇੱਕ ਛੋਟਾ ਬੱਚਾ ਵੀ ਇੱਥੇ ਪਹੁੰਚਿਆ ਹੋਇਆ, ਕੀ ਕਹਿਣਾ ਚਾਹੋਗੇ ਅੰਦੋਲਨ ਤੇ? ਕੀ ਨਾਮ ਹੈ?
हाँ, नमाज।
ਮੁਹੰਮਦ ਮੂਸਾ, ਮੁਹੰਮਦ ਮੂਸਾ।
ਅੱਛਾ ਮੁਹੰਮਦ ਜੀ, ਕੀ ਕਹਿਣਾ ਚਾਹੋਗੇ ਅੰਦੋਲਨ ਲਈ?
ਹਾਂ ਜੀ, ਅਸੀਂ ਕਿਸਾਨ ਅੰਦੋਲਨ ਜਿੱਤ ਕੇ ਜਾਵਾਂਗੇ।
ਅਸੀਂ ਕਿਸਾਨ ਅੰਦੋਲਨ ਜਿੱਤ ਕੇ ਜਾਵਾਂਗੇ।
ਅੱਛਾ ਅੱਛਾ, ਬੈਜ ਵੀ ਲਗਾਇਆ ਹੋਇਆ, ਨੋ ਫਾਰਮਰਸ ਨੋ ਫੂਡ। ਸੋ ਇਸ ਧਰਨੇ ਦੇ ਵਿੱਚ ਨਵੀਂ ਜਾਨ ਫੂਕਣ ਦੇ ਲਈ ਇੱਕ ਭਾਈਚਾਰਕ ਸਾਂਝ ਦੀ ਤਸਵੀਰ ਜੋ ਹੈ ਸ਼ੰਭੂ ਬਾਰਡਰ ਤੇ ਦਿਖਾਈ ਦੇ ਰਹੀ ਹੈ। ਨਾਲ ਹੀ ਦੂਸਰੇ ਪਾਸੇ ਦੀਆਂ ਤਸਵੀਰਾਂ ਵੀ ਤੁਹਾਨੂੰ ਨਾਲ ਨਾਲ ਦਿਖਾਉਂਦੇ ਹਾਂ, ਕਿਉਂਕਿ ਇਸ ਸਮੇਂ ਜੀ
ਬੋਲੋ, ਇਧਰ ਦੇਖੋ, ਫੋਟੋ ਵਿੱਚ ਆਵੇ।
ਜੀ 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 ਬੋਲੋ ਬੋਲੋ।
ਭਾਈਚਾਰਾ, ਕਿਸਾਨ ਮਜ਼ਦੂਰ ਏਕਤਾ, ਹੋਰ ਭਰਾ ਜਿਤਨੇ ਹੈ, ਜਿੰਨੇ ਵੀ ਆਏ ਹੈ, ਸਾਰਿਆਂ ਕੋ ਜਿੰਦਾਬਾਦ।
ਸੋ ਦੂਸਰੇ ਪਾਸੇ ਦੀਆਂ ਤਸਵੀਰਾਂ, ਕਿਉਂਕਿ ਇਸ ਵਕਤ ਨਮਾਜ਼ ਦਾ ਟਾਈਮ ਹੋ ਚੁੱਕਾ ਹੈ, ਇਸ ਕਰਕੇ ਮਲੇਰਕੋਟਲੇ ਤੋਂ ਜੋ ਹੋਰ ਲੋਕ ਜਿਹੜੇ ਇਸ ਅੱਜ ਦੇ ਇਸ ਧਰਨੇ ਦੇ ਵਿੱਚ ਨਵੀਂ ਰੂਹ ਫੂਕਣ ਦੇ ਲਈ ਪਹੁੰਚੇ ਨੇ, ਉਹ ਕਿਉਂਕਿ ਨਮਾਜ਼ ਦਾ ਵਕਤ ਹੈ, ਨਮਾਜ਼ ਪੜ੍ਹੀ ਜਾ ਰਹੀ ਹੈ, ਉਹ ਤਸਵੀਰਾਂ ਤੁਹਾਨੂੰ ਨਾਲ ਨਾਲ ਜ਼ਰੂਰ ਦਿਖਾਵਾਂਗੇ। ਇਸ ਵਕਤ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਹੀ ਵਿਲੱਖਣ ਤਸਵੀਰ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਇਹ ਲਿਖਿਆ ਗਿਆ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਲਵੋ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਇਹੀ ਸੁਨੇਹਾ ਦਿੱਤਾ ਸੀ, ਨਾ ਕੋ ਹਿੰਦੂ ਨਾ ਕੋ ਮੁਸਲਮਾਨ। ਇਹ ਸੁਨੇਹਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਸੀ। ਸੋ ਉਹੀ ਤਸਵੀਰਾਂ ਉਹਨਾਂ ਗੁਰਬਾਣੀ ਦੇ ਉਹਨਾਂ ਸ਼ਬਦਾਂ ਦੇ ਉੱਤੇ ਬਿਲਕੁਲ ਢੁੱਕਦੀ ਹੋਈ ਤਸਵੀਰ ਜੋ ਹੈ ਉਹ ਅੱਜ ਇੱਥੇ ਦਿਖਾਈ ਦਿੱਤੀ ਜਾ ਰਹੀ ਹੈ। ਸੋ ਅਸੀਂ ਚਾਹਾਂਗੇ ਕਿ ਤੁਸੀਂ ਦੇਖ ਦੇਖ ਪਾ ਰਹੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਬਹੁਤ ਹੀ ਸੁੰਦਰ ਤੇ ਅਲੌਕਿਕ ਤਸਵੀਰਾਂ ਨੇ। ਇੱਕ ਪਾਸੇ ਇੱਕ ਪਾਸੇ ਦੂਸਰੀ ਤਸਵੀਰ ਦਿਖਾਵਾਂਗੇ ਜਿੱਥੇ ਕਿ ਗੁਰਬਾਣੀ ਦਾ ਪ੍ਰਸਾਰਣ ਯਾਨੀ ਕਿ ਪਾਠ ਚੱਲ ਰਿਹਾ ਲਗਾਤਾਰ, ਕਿਉਂਕਿ ਸਟੇਜ ਤੋਂ ਬਾਅਦ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਜਿਹੜਾ ਹੈ ਉਹ ਵੀ ਕੀਤਾ ਜਾਂਦਾ। ਸੋ ਇਸੇ ਸ਼ੰਭੂ ਬਾਰਡਰ ਦੇ ਉੱਤੇ ਇੱਕ ਪਾਸੇ ਜਿੱਥੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਅਸੀਂ ਕਹਿ ਸਕਦੇ ਹਾਂ ਪਾਠ ਚੱਲ ਰਿਹਾ, ਦੂਸਰੇ ਪਾਸੇ ਜੋ ਤਸਵੀਰ ਹੈ ਇਸ ਵਕਤ ਨਮਾਜ਼ ਪੜ੍ਹੀ ਜਾ ਰਹੀ ਹੈ। ਬਹੁਤ ਹੀ ਸੁੰਦਰ ਤਸਵੀਰ, ਬਹੁਤ ਹੀ ਵਿਲੱਖਣ ਤਸਵੀਰ ਅਸੀਂ ਕਹਿ ਸਕਦੇ ਹਾਂ। ਸ਼ੰਭੂ ਬਾਰਡਰ ਦੇ ਉੱਤੇ ਸ਼ਾਇਦ ਹੀ ਕਦੀ ਬਹੁਤ ਘੱਟ ਦੇਖਣ ਨੂੰ ਮਿਲੀ ਹੋਵੇ। ਸੋ ਇਸ ਤਸਵੀਰ ਦੇ ਵਿੱਚ ਗੁਰਬਾਣੀ ਦੇ ਸ਼ਬਦਾਂ ਦੇ ਪੂਰਨੇ ਪਾਉਂਦੇ ਹੋਏ ਇਹ ਲੋਕ ਭਾਈਚਾਰਕ ਸਾਂਝ ਦੇ ਪ੍ਰਤੀਕ ਇਹ ਲੋਕ ਦਰਸਾ ਰਹੇ ਨੇ ਕਿਸ ਤਰੀਕੇ ਦੇ ਨਾਲ ਇਸ ਦੇਸ਼ ਦੇ ਵਿੱਚ, ਇਸ ਦੇਸ਼ ਦਾ ਜੋ ਗੁਲਦਸਤਾ ਹੈ ਉਸ ਦੇ ਵਿੱਚ ਭਾਵੇਂ ਕੋਈ ਹਿੰਦੂ ਹੋਏ, ਭਾਵੇਂ ਮੁਸਲਮਾਨ ਹੋਏ, ਭਾਵੇਂ ਕੋਈ ਸਿੱਖ ਹੋਏ, ਭਾਵੇਂ ਈਸਾਈ ਹੋਏ, ਸਭ ਧਰਮਾਂ ਦੇ ਲੋਕ ਜਿਹੜੇ ਨੇ ਉਹਨਾਂ ਦੀ ਆਪਸੀ ਜੋ ਨੇੜਤਾ ਹੈ, ਭਾਈਚਾਰਕ ਸਾਂਝ ਹੈ, ਉਹ ਕਿਸ ਤਰੀਕੇ ਦੇ ਨਾਲ ਹਾਲੇ ਵੀ ਕਾਇਮ ਹੈ। ਸੋ ਬਹੁਤ ਸੁੰਦਰ ਤਸਵੀਰ ਹੈ ਸ਼ੰਭੂ ਬਾਰਡਰ ਦੇ ਉੱਤੇ, ਕਿਉਂਕਿ ਨਮਾਜ਼ ਦਾ ਵਕਤ ਹੋ ਚੁੱਕਾ ਸੀ ਇਸ ਵਕਤ।
ਇੱਕ ਪਾਸੇ ਜਿੱਥੇ ਦੇਗ ਵਰਤਾਈ ਜਾ ਰਹੀ ਸੀ, ਅੱਜ ਲੰਗਰ ਲੈ ਕੇ ਖਾਸ ਤੌਰ ਤੇ ਮਲੇਰਕੋਟਲਾ ਤੋਂ ਪਹੁੰਚੇ ਸਨ ਮੁਸਲਿਮ ਸਮਾਜ ਦੇ ਜਿਹੜੇ ਲੋਕ ਨੇ, ਉਹਨਾਂ ਦੇ ਵੱਲੋਂ ਸ਼ਮੂਲੀਅਤ ਦਿੱਤੀ ਗਈ ਅੱਜ ਦੇ ਇਸ ਧਰਨੇ ਦੇ ਵਿੱਚ। ਨਾਲ ਹੀ ਉਹਨਾਂ ਨੇ ਬਕਾਇਦਾ, ਹਾਲਾਂਕਿ ਜੇਕਰ ਇਤਿਹਾਸ ਦੀ ਗੱਲ ਕਰੀਏ, ਇਤਿਹਾਸ ਆਪਣੇ ਆਪ ਦੇ ਵਿੱਚ ਬੋਲਦਾ, ਉਸ ਵਕਤ ਵੀ ਮਲੇਰਕੋਟਲੇ ਦੇ ਨਵਾਬ ਵੱਲੋਂ ਹਾ ਦਾ ਨਾਰਾ ਮਾਰਿਆ ਗਿਆ ਸੀ। ਸੋ ਇਹ ਉਹੀ ਭਾਈਚਾਰਕ ਸਾਂਝ ਦੀ ਤਸਵੀਰ ਦੁਬਾਰਾ ਫੇਰ ਤੋਂ ਸ਼ੰਭੂ ਬਾਰਡਰ ਤੇ ਦੇਖਣ ਨੂੰ ਮਿਲ ਰਹੀ ਹੈ। ਆਪਣੇ ਆਪ ਦੇ ਵਿੱਚ ਅਤੀ ਸੁੰਦਰ ਤਸਵੀਰ ਹੈ, ਜਿਸ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਇੱਕ ਪਾਸੇ ਗੁਰਬਾਣੀ ਦਾ ਪ੍ਰਸਾਰ ਹੋ ਰਿਹਾ, ਇੱਕ ਪਾਸੇ ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ ਤੇ ਦੂਸਰੇ ਪਾਸੇ ਇਸੇ ਹੀ ਧਰਨੇ ਦੇ ਵਿੱਚ ਸ਼ਮੂਲੀਅਤ ਦਿੰਦੇ ਹੋਏ ਸਭ ਤੋਂ ਸੋਹਣੀ ਤਸਵੀਰ ਮੈਂ ਕੈਮਰਾ ਪਰਸਨ ਨੂੰ ਕਹੂੰਗੀ ਕਿ ਜ਼ੂਮ ਕਰਕੇ ਦਿਖਾਉਣ ਕਿ ਨਾਲ ਦੀ ਨਾਲ ਜਿਹੜੇ ਇੱਕ ਬਾਪੂ ਜੀ ਨੇ, ਜਿਹੜੇ ਜਿਨ੍ਹਾਂ ਨੇ ਪੱਗ ਬੰਨੀ ਹੋਈ ਹੈ, ਸਿੱਖ ਨੇ, ਲੇਕਿਨ ਜਿਸ ਤਰੀਕੇ ਦੇ ਨਾਲ ਦੂਜੇ ਪਾਸੇ ਇਸ ਸਮਾਜ ਦੇ ਵੱਲੋਂ ਅੱਜ ਦੇ ਇਸ ਅੰਦੋਲਨ ਜਿਹੜਾ ਕਿ ਤੇਰਾਂ ਫਰਵਰੀ ਤੋਂ ਲਗਾਤਾਰ ਹੁਣ ਤੱਕ ਚੱਲਦਾ ਆ ਰਿਹਾ ਹੈ, ਉਸ ਦੇ ਵਿੱਚ ਸ਼ਮੂਲੀਅਤ ਦੇਣ ਦੇ ਲਈ ਪਹੁੰਚੇ ਸੀ, ਆਪਣਾ ਸਹਿਯੋਗ ਦੇਣ ਦੇ ਲਈ ਪਹੁੰਚੇ ਸੀ। ਇਸੇ ਤਰ੍ਹਾਂ ਉਹਨਾਂ ਦੀ ਮਰਿਆਦਾ ਦੇ ਵਿੱਚ ਉਹਨਾਂ ਦੇ ਇਸ ਸਹਿਯੋਗ ਨੂੰ ਸਿਜਦਾ ਕਰਨ ਦੇ ਲਈ ਉਹਨਾਂ ਵੱਲੋਂ ਬਰਾਬਰ ਉਹਨਾਂ ਦੇ ਹੀ ਤਰੀਕੇ ਦੇ ਨਾਲ ਜੋ ਨਮਾਜ਼ ਹੈ ਉਹ ਪੜ੍ਹੀ ਜਾ ਰਹੀ ਹੈ। ਸੋ ਇਸ ਤੋਂ ਵਿਲੱਖਣ ਤਸਵੀਰ ਸ਼ਾਇਦ ਹੀ ਕਦੀ ਦੇਖਣ ਨੂੰ ਮਿਲੀ ਹੋਵੇ। ਬਹੁਤ ਸੁੰਦਰ ਤਸਵੀਰ ਆਪਣੇ ਆਪ ਦੇ ਵਿੱਚ ਭਾਰਤ ਦੇ ਉਸ ਗੁਲਦਸਤੇ ਦੀ ਤਸਵੀਰ ਹੈ ਜਿਸ ਦੇ ਵਿੱਚ ਸਾਰੇ ਹੀ ਇਕਜੁੱਟ ਹੋ ਕੇ ਰਹਿੰਦੇ ਨੇ। ਉਸ ਇਕਜੁੱਟਤਾ ਤੇ ਨਾਲ ਹੀ ਉਸ ਭਾਈਚਾਰਕ ਸਾਂਝ ਦੀ ਸਭ ਤੋਂ ਸੁੰਦਰ ਤੇ ਅਲੌਕਿਕ ਤਸਵੀਰ ਸ਼ੰਭੂ ਬਾਰਡਰ ਦੇ ਉੱਤੇ, ਕਿਉਂਕਿ ਇੱਕ ਪਾਸੇ ਜਿੱਥੇ ਇਹ ਧਰਨਾ ਲਗਾਤਾਰ ਤੇਰਾਂ ਫਰਵਰੀ ਤੋਂ ਇੱਥੇ ਚੱਲ ਰਿਹਾ ਕਿਸਾਨੀ ਮੰਗਾਂ ਦੇ ਲਈ, ਉੱਥੇ ਇਸ ਧਰਨੇ ਦੇ ਵਿੱਚ ਜਿੱਥੇ ਅਲੱਗ-ਅਲੱਗ ਜਿਹੜੇ ਲੋਕ ਨੇ, ਅਲੱਗ-ਅਲੱਗ ਧਰਮਾਂ ਮਜ਼ਹਬ ਦੇ ਲੋਕ ਇੱਥੇ ਪਹੁੰਚ ਰਹੇ ਨੇ। ਅਸੀਂ ਦੇਖਿਆ ਬੀਤੇ ਦਿਨਾਂ 'ਚ ਲੁਧਿਆਣਾ ਤੋਂ ਕੁਝ ਪਰਿਵਾਰ ਪਹੁੰਚੇ ਸੀ, ਹਿੰਦੂ ਸਮਾਜ ਦੇ ਪਰਿਵਾਰਾਂ ਨੇ ਇੱਥੇ ਅਸੀਂ ਦੇਖਿਆ ਕਿਸ ਤਰ੍ਹਾਂ ਦੇ ਨਾਲ ਸਫਾਈ ਦੀ ਸੇਵਾ ਉਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਸੀ ਤੇ ਅੱਜ ਮੁਸਲਿਮ ਸਮਾਜ ਦੇ ਲੋਕ ਮਲੇਰਕੋਟਲਾ ਤੋਂ ਪਹੁੰਚੇ ਸੀ ਤਾਂ ਨਮਾਜ਼ ਦਾ ਸਮਾਂ ਹੋਇਆ ਤਾਂ ਉਹਨਾਂ ਦੇ ਨਾਲ ਬਰਾਬਰ ਨਮਾਜ਼ ਦੇ ਵਿੱਚ ਸ਼ਮੂਲੀਅਤ ਦੇ ਕੇ ਉਹਨਾਂ ਨੂੰ ਇੱਕ ਸਤਿਕਾਰਤ ਭਾਵਨਾ ਦੇ ਨਾਲ ਇਹਨਾਂ ਦੇ ਵੱਲੋਂ ਸ਼ਮੂਲੀਅਤ ਦਿੱਤੀ ਜਾ ਰਹੀ ਹੈ। ਸੋ ਆਪਣੇ ਆਪ ਦੇ ਵਿੱਚ ਸਭ ਤੋਂ ਅਨੋਖੀ ਤੇ ਸੁੰਦਰ ਤਸਵੀਰ ਸ਼ੰਭੂ ਬਾਰਡਰ ਦੇ ਉੱਤੇ ਅੱਜ ਦੀ ਇਹ ਤਸਵੀਰ ਬਹੁਤ ਹੀ ਵਿਲੱਖਣ ਹੈ, ਕਿਉਂਕਿ ਇੱਕ ਪਾਸੇ ਜਿੱਥੇ ਧਾਰਮਿਕ ਤੇ ਜਿਹੜੀ ਭਾਵਨਾਤਮਕ ਤਸਵੀਰ ਹੈ, ਜਿਹੜੀ ਭਾਈਚਾਰਕ ਸਾਂਝ ਦੀ ਤਸਵੀਰ ਹੈ, ਉਹ ਦੇਖਣ ਨੂੰ ਮਿਲ ਰਹੀ ਹੈ, ਦੂਸਰੇ ਪਾਸੇ ਅਸੀਂ ਇਹ ਵੀ ਕਹਿ ਸਕਦੇ ਹਾਂ ਇਸ ਅੰਦੋਲਨ ਦੇ ਵਿੱਚ ਨਵੀਂ ਰੂਹ ਫੂਕਣ ਦੇ ਲਈ ਇਹ ਤਸਵੀਰ ਕਾਫੀ ਹੈ। ਵੀਡੀਓ ਜਰਨਲਿਸਟ ਜਤਿਨ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab, Haryana, Himachal, ਸ਼ੰਭੂ ਬਾਰਡਰ।